ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਗੁਰੂ ਨਾਨਕ ਸਟੋਰ Maisar khana ਤੇ ਤੁਹਾਡਾ। ਅੱਜ ਆਪਾਂ ਨਿਊ ਆਰਟੀਕਲ ਲੈ ਕੇ ਆਏ ਤੁਹਾਡੇ ਵਾਸਤੇ ਕੋਟਰੇਜ ਦਾ, ਜਿਹੜੇ ਸ਼ੂਟ ਆਪਣੇ ਕੋਲੇ ਦੋ ਤਿੰਨ ਵੈਰਾਈਟੀਆਂ ਦੇ ਵਿੱਚ ਆਏ ਆ। ਤੇ ਕੋਟਰੇਜ ਆਪਾਂ ਤੁਹਾਨੂੰ ਬਹੁਤ ਹੀ ਸੋਹਣੀ ਦੇਵਾਂਗੇ, ਸੌਫਟ ਵਾਲੀ ਤੇ ਵਧੀਆ ਬ੍ਰਾਂਡ ਦੇ ਸੂਟ ਆਪਣੇ ਕੋਲੇ ਆਏ ਨੇ। ਰੇਟ ਆਪਾਂ ਤੁਹਾਨੂੰ ਦੇਵਾਂਗੇ ਬਹੁਤ ਜ਼ਿਆਦਾ ਘੱਟ। ਜਿਹੜੇ ਸੂਟ ਮਾਰਕੀਟਾਂ ਦੇ ਵਿੱਚੋਂ ਤੁਹਾਨੂੰ ਦੋ ਹਜ਼ਾਰ ਦੇ, ਸਾਢੇ ਸੋਲਾਂ, ਸਤਾਰਾਂ ਸੌ ਦੀ ਰੇਂਜ ਦੇ ਮਿਲਦੇ ਆ, ਆਪਾਂ ਉਹ ਤੁਹਾਨੂੰ ਬਹੁਤ ਹੀ ਵਾਜਬ ਰੇਟ ਦੇ ਉੱਤੇ ਸੂਟ ਪ੍ਰੋਵਾਈਡ ਕਰਾ ਰਹੇ ਹਾਂ ਅੱਜ। ਤੇ ਸੋਹਣੇ ਸੋਹਣੇ ਡਿਜ਼ਾਈਨ ਹੈ ਤੇ ਵੀਡੀਓ ਤੁਸੀਂ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ। ਤੇ ਇੱਕ ਤੁਹਾਨੂੰ ਨਾਲ ਦੀ ਨਾਲ ਮੈਂ ਆਪਣੀ ਲੋਕੇਸ਼ਨ ਜ਼ਰੂਰ ਦੱਸੂੰਗੀ, ਜਿਹੜੀ ਆਪਣੀ ਲੋਕੇਸ਼ਨ ਹੈ। ਇਹ ਆਪਣਾ ਜਿਹੜਾ ਸ਼ਾਪ ਹੈ ਗੁਰੂ ਨਾਨਕ ਸਟੋਰ Maisar khana ਪਿੰਡ ਤੇ District Bathinda. ਜਿਹੜੀ ਆਪਣੀ ਸ਼ਾਪ ਹੈ Bathinda ਮਾਨਸਾ ਰੋਡ ਤੇ ਆਪਣਾ Maisar khana ਪਿੰਡ ਰਹਿ ਜਾਂਦਾ ਹੈ। ਤੇ ਨਾਲ ਦੀ ਨਾਲ ਮੈਂ ਇੱਕ ਤੁਹਾਨੂੰ ਸਮਾਂ ਵੀ ਤੈਅ ਕਰਦਾ, ਕਿਉਂਕਿ ਅਸੀਂ ਸ਼ਾਮ ਨੂੰ ਸਾਢੇ ਸ਼ਾਮ ਨੂੰ ਸੌਰੀ ਸੱਤ ਵਜੇ ਅਸੀਂ ਵੀਡੀਓ ਜਿਹੜੀ ਵੱਡੀ ਹੈ YouTube ਤੇ, ਪਹਿਲਾਂ ਤੁਹਾਨੂੰ ਮੈਂ ਕੱਲ੍ਹ ਵੀ ਗੱਲ ਦੱਸੀ ਸੀ ਵੀ ਜਿਹੜੀ ਵੀਡੀਓ ਸਾਡੇ ਕੰਮ ਚੱਲਣ ਕਰਕੇ ਅਸੀਂ ਵੱਡੀ ਵੀਡੀਓ ਰੀਲਾਂ ਬਹੁਤ ਜ਼ਿਆਦਾ ਪਾਉਂਦੇ ਸੀ ਤੇ ਤੁਸੀਂ ਰੀਲਾਂ ਨੂੰ ਸਾਡਾ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਤੇ ਹੁਣ ਆਪਾਂ ਜਿਹੜੀ ਵੱਡੀ ਵੀਡੀਓ ਉਹ ਅਪਲੋਡ ਕਰਨ ਲੱਗੇ, ਸ਼ਾਮ ਨੂੰ ਸੱਤ ਵਜੇ ਪਾਇਆ ਕਰਾਂਗੇ। ਤੁਸੀਂ ਸਮੇਂ ਚੋਂ ਆਪਦਾ ਕੀਮਤੀ ਸਮਾਂ ਕੱਢ ਕੇ ਤੇ ਸਾਡੀ ਵੀਡੀਓ ਨੂੰ ਤੁਸੀਂ ਪਿਆਰ ਦਿਆ ਕਰੋ ਵੱਧ ਤੋਂ ਵੱਧ, ਤੇ ਤੁਹਾਡਾ ਆਪਾਂ ਧੰਨਵਾਦ ਕਰਦੇ ਹਾਂ। ਤੇ ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖੀਏ। ਤੇ ਆਪਣੇ ਕੋਲੇ ਅੱਜ ਜਿਹੜੇ ਕੋਟਰੇਜ ਦੇ ਡਿਜ਼ਾਈਨ ਆਏ ਆ, ਮੈਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾਉਂਗੀ। ਬਹੁਤ ਹੀ ਸੋਹਣੇ ਡਿਜ਼ਾਈਨ ਆਪਣੇ ਕੋਲੇ ਕੋਟਰੇਜ ਦੇ ਆਏ ਆ। ਤੇ ਆਪਾਂ ਕੁਝ ਸੂਟ ਤੁਹਾਨੂੰ ਅੱਜ ਤਾਂ ਜ਼ਿਆਦਾਤਰ ਆਪਾਂ ਮੈਚਿੰਗ ਵਾਲੇ ਸੂਟ ਹੀ ਤੁਹਾਨੂੰ ਦੇਵਾਂਗੇ। ਤੇ ਜਿਹੜਾ ਆਪਾਂ ਡਿਜ਼ਾਈਨ ਜਾਂ ਕੱਪੜਾ ਦੇਵਾਂਗੇ ਉਹ ਬਹੁਤ ਹੀ ਸੋਹਣਾ ਦੇਵਾਂਗੇ ਤੁਹਾਨੂੰ ਤੇ ਰੇਟ ਬਹੁਤ ਘੱਟ ਦੇਵਾਂਗੇ ਤੁਹਾਨੂੰ। ਆਹ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਕੋਟਰੇਜ ਦਾ ਸਟਾਫ ਆਪਾਂ ਦੇਵਾਂਗੇ ਅੱਜ ਸਾਰਾ ਮੈਚਿੰਗ ਵਾਲਾ ਤੁਹਾਨੂੰ। ਤੇ ਬਹੁਤ ਹੀ ਸੋਹਣਾ ਕੱਪੜਾ ਆਪਣਾ ਸੌਫਟ, ਤੁਸੀਂ ਦੇਖ ਸਕਦੇ ਹੋ ਪੂਰਾ ਬਹੁਤ ਸੋਹਣਾ ਤੇ ਸਾਰਾ ਕਾਟਨ ਬੇਸ ਵਾਲਾ ਹੋਊਗਾ। ਤੇ ਸਿਰਫ ਆਪਾਂ ਰੇਂਜ ਦੇਣੀ ਹੈ ਸਾਢੇ ਸੋਲਾਂ ਸੌ ਵਾਲੇ ਸੂਟ ਦੀ ਤੁਹਾਨੂੰ ਸਾਢੇ ਬਾਰਾਂ ਸੌ ਰੁਪਈਆ। ਸਾਢੇ ਬਾਰਾਂ ਸੌ ਦੇ ਵਿੱਚ ਆਪਾਂ ਛੂਟ ਦੇਵਾਂਗੇ। ਹਰ ਇੱਕ ਸਟੋਰ ਦੇ ਉੱਤੇ ਕਿਤੇ ਤੁਸੀਂ ਦੇਖੋਗੇ ਸੋਲਾਂ ਸੌ ਰੇਟ, ਕਿਤੇ ਪੰਦਰਾਂ ਸੌ, ਕਿਤੇ ਅਠਾਰਾਂ ਸੌ। ਆਹ ਲਓ ਜੀ, ਆਪਾਂ ਢਾਈ ਢਾਈ ਮੀਟਰ ਦੇ ਵਿੱਚ ਕਟਿੰਗ ਦੇਵਾਂਗੇ। ਮੈਚਿੰਗਾਂ ਤੁਸੀਂ ਨਾਲ ਦੀ ਨਾਲ ਚੈੱਕ ਕਰੀ ਜਾਇਓ। ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਕਲਰ ਆਏ। ਇਹਦੇ ਵਿੱਚ ਆਪਾਂ ਤਿੰਨ ਕਲਰ ਦੇਵਾਂਗੇ। ਪਹਿਲਾ ਕਲਰ ਆਪਾਂ ਦੇਵਾਂਗੇ ਤੁਹਾਨੂੰ ਮਸਟਰਡ ਕਲਰ ਤੇ ਰੇਂਜ ਦੇਵਾਂਗੇ ਸਿਰਫ ਸਾਢੇ ਬਾਰਾਂ ਸੌ ਰੁਪਈਆ। ਸਾਢੇ ਬਾਰਾਂ ਸੌ ਦੇ ਵਿੱਚ ਆਪਾਂ ਤੁਹਾਨੂੰ ਸੂਟ ਬਹੁਤ ਹੀ ਸੋਹਣੇ ਸੂਟ ਦੇਵਾਂਗੇ, ਕਿਉਂਕਿ ਜਿਹੜਾ ਕੋਟਰੇਜ ਦਾ ਅੱਜ ਜਿਹੜਾ ਹੁਣ ਮੌਸਮ ਦਾ ਜਿਹੜਾ ਸੀਜ਼ਨ ਠੰਡ ਦਾ ਹੈਗਾ, ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਕੱਪੜਾ ਐਤਕੀ ਕੋਟਰੇਜ ਦਾ ਪੈਣਾ। ਇੱਕ ਤਾਂ ਇਹ ਅਲਰਜੀ ਰਹਿਤ ਹੁੰਦਾ ਕਿਉਂਕਿ ਕਾਟਨ ਕਾਟਨ ਦਾ ਸਟੱਫ ਹੁੰਦਾ, ਤੇ ਇੱਕ ਇਹ ਕੱਪੜਾ ਜਿਹੜਾ ਨਿੱਘਾ ਵੀ ਹੁੰਦਾ। ਤੇ ਆਹ ਲਓ ਜੀ, ਦੂਸਰਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਗਾਜਰੀ ਟੋਨ ਦੇ ਵਿੱਚ। ਤੇ ਕੱਪੜਾ ਤੁਹਾਨੂੰ ਸਾਰਿਆਂ ਨਾਲ ਢਾਈ ਢਾਈ ਮੀਟਰ ਮਿਲੂਗਾ, ਸ਼ਰਟ ਵੀ ਢਾਈ ਮੀਟਰ ਦੀ ਤੇ ਸਲਵਾਰ ਵੀ ਢਾਈ ਮੀਟਰ ਦੀ। ਤੇ ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਤੁਸੀਂ ਸਾਨੂੰ ਆਨਲਾਈਨ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਸ਼ੂਟ। ਸਾਡੇ ਗੁਰੂ ਨਾਨਕ ਸਟੋਰ Maisar khana ਤੇ ਆ ਕੇ ਵੀ ਤੁਸੀਂ ਸਾਡੇ ਕੋਲੋਂ ਸੂਟ ਨੂੰ ਪ੍ਰੋਵਾਈਡ ਕਰ ਸਕਦੇ ਹੋ। ਤੇ ਆਹ ਲਓ ਜੀ, ਤੀਸਰਾ ਵਾਲਾ ਕਲਰ ਆਪਾਂ ਦੇਵਾਂਗੇ ਫਰੋਜ਼ੀ ਕਲਰ।
ਆਹ ਲਓ ਜੀ, ਇਹ ਇੱਕ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਤਿੰਨ ਕਲਰ ਦਿਆਂਗੇ। ਇਹ ਫਰੋਜ਼ੀ ਕਲਰ ਆ ਗਿਆ ਤੇ ਸਿਰਫ ਤੇ ਸਿਰਫ ਰੇਟ ਰਹੂਗਾ ਸਾਢੇ ਬਾਰਾਂ ਸੌ ਰੁਪਿਆ। ਸਾਢੇ ਬਾਰਾਂ ਸੌ ਦੇ ਵਿੱਚ ਆਪਾਂ ਤੁਹਾਨੂੰ ਸੂਟ ਦਿਆਂਗੇ ਕੋਟਰੇਜ ਦਾ, ਵਧੀਆ ਕੁਆਲਿਟੀ ਦਾ। ਤੇ ਜਿਹੜਾ ਪਸ਼ਮੀਨਾ ਲੱਗਿਆ, ਇਹ ਕੁਮਕੁਮ ਪਸ਼ਮੀਨਾ ਆਪਣੇ ਜਿਹੜੇ ਸਟਾਫ ਦੇ ਨਾਲ ਲੱਗਿਆ ਹੋਇਆ ਢਾਈ ਢਾਈ ਮੀਟਰ ਦੀ ਕਟਿੰਗ ਦੇ ਵਿੱਚ। ਤੀਸਰਾ ਕਲਰ ਆ ਗਿਆ ਫਰੋਜ਼ੀ। ਆਹ ਲਓ ਜੀ, ਅਗਲਾ ਕਲਰ ਜਿਹੜਾ ਆਪਾਂ ਤੁਹਾਨੂੰ ਦਿਆਂਗੇ, ਇਹ ਆਪਣਾ ਨਿਊ ਡਿਜ਼ਾਈਨ ਆਇਆ, ਬਹੁਤ ਹੀ ਸੋਹਣਾ। ਆਹ ਡਿਜ਼ਾਈਨ ਤੁਸੀਂ ਦੇਖਿਆ ਹੋਣਾ ਹਰ ਇੱਕ ਸਟੋਰ ਤੇ, ਸਾਢੇ ਸੋਲਾਂ ਸੌ ਤੋਂ ਲੈ ਕੇ ਸਤਾਰਾਂ ਸੌ ਤੱਕ ਇਹਦੀ ਰੇ ਇਹਦਾ ਰੇਂਜ ਹੈ। ਆਪਾਂ ਸਿਰਫ ਤੁਹਾਨੂੰ ਸਾਢੇ ਬਾਰਾਂ ਸੌ ਦਾ ਸੂਟ ਦੇਵਾਂਗੇ। ਸਾਢੇ ਬਾਰਾਂ ਸੌ ਦਾ ਗੁਰੂ ਨਾਨਕ ਸਟੋਰ ਤੋਂ ਤੁਹਾਨੂੰ ਸੂਟ ਇਹ ਮਿਲੂਗਾ, ਹੋਰ ਕਿਤੋਂ ਵੀ ਤੁਹਾਨੂੰ ਸੂਟ ਨਹੀਂ ਮਿਲੂਗਾ। ਇਹਦੇ ਰੇਟ ਜਿਹੜੇ ਮਾਰਕੀਟਾਂ ਦੇ ਬਹੁਤ ਜ਼ਿਆਦਾ ਤੇਜ਼ ਨੇ। ਆਹ ਲਓ ਜੀ, ਇਹਦਾ ਪਹਿਲਾ ਕਲਰ ਆਪਾਂ ਦਿਆਂਗੇ ਤੁਹਾਨੂੰ ਮਹਿਰੂਨ, ਮਹਿਰੂਨ ਕਲਰ ਦੇ ਵਿੱਚ ਹੈ। ਫਲਾਵਰ ਦੇਖ ਲਓ, ਬਹੁਤ ਹੀ ਸੋਹਣਾ ਹੈ। ਤੇ ਸਲਵਾਰ ਵੀ ਆਪਾਂ ਦਿਆਂਗੇ ਨਾਲ ਸ਼ੈਡੋ ਪ੍ਰਿੰਟ ਦੀ। ਇਹ ਦੋਨਾਂ ਦੋਨਾਂ ਦਾ ਸਟਾਫ ਜਿਹੜਾ ਹੋਊਗਾ ਤੁਹਾਨੂੰ ਕੋਟਰੇਜ ਦਾ ਮਿਲੂਗਾ। ਇਹਦੀ ਸ਼ਰਟ ਪੀਸ ਵੀ ਤੁਹਾਨੂੰ ਕੋਟਰੇਜ ਦੀ ਮਿਲੂਗੀ ਤੇ ਸਲਵਾਰ ਵੀ ਜਿਹੜੀ ਆਪਾਂ ਤੁਹਾਨੂੰ ਕੋਟਰੇਜ ਦੀ ਹੀ ਦੇਵਾਂਗੇ। ਕੋਟਰੇਜ ਦੀ ਸਲਵਾਰ ਮਿਲੂਗੀ, ਕੋਟਰੇਜ ਦੀ ਸ਼ਰਟ ਸ਼ਰਟ ਮਿਲੂਗੀ ਤੁਹਾਨੂੰ। ਤੇ ਇਹ ਵਾਲੇ ਦਾ ਜਿਹੜਾ ਰੇਟ ਮਾਰਕੀਟ ਦਾ ਸਾਢੇ ਸੋਲਾਂ ਸੌ ਸਤਾਰਾਂ ਸੌ ਰੁਪਏ ਰੇਟ ਦੇ ਵਿੱਚ ਸੂਟ ਆ, ਉਹ ਵੀ ਸਿਰਫ ਤੁਹਾਨੂੰ ਅੱਜ ਆਪਾਂ ਸਿਰਫ ਤੇ ਸਿਰਫ ਸਾਢੇ ਬਾਰਾਂ ਸੌ ਦੀ ਦੇਣਾ ਹੈ। ਤੇ ਇਹਦੇ ਵਿੱਚ ਤਿੰਨ ਕਲਰ ਨੇ, ਤਿੰਨੇ ਕਲਰ ਬੜੇ ਪਿਆਰੇ ਨੇ, ਤੁਸੀਂ ਦੇਖ ਸਕਦੇ ਹੋ, ਤਿੰਨੇ ਕਲਰ ਇੰਨੇ ਜ਼ਿਆਦਾ ਸੋਹਣੇ ਨੇ। ਆਹ ਲਓ ਜੀ, ਆਹ ਵਾਲਾ ਦੂਸਰਾ ਕਲਰ ਜਿਹੜਾ ਆਫ ਵਾਈਟ ਦੇ ਵਿੱਚ ਆ ਗਿਆ। ਆਫ ਵਾਈਟ ਬਹੁਤ ਹੀ ਸੋਹਣਾ, ਇਹਦਾ ਫਲਾਰ ਵੀ ਬਹੁਤ ਹੀ ਸੋਹਣਾ, ਜਿਵੇਂ ਫੁੱਲ ਬਣਿਆ ਗਲਦੌਦੀ ਦਾ ਹੁੰਦਾ, ਬਹੁਤ ਸੋਹਣਾ ਫੁੱਲ। ਤੇ ਨਾਲ ਦੀ ਨਾਲ ਇਹਦੀ ਸ਼ੈਡੋ ਪ੍ਰਿੰਟ ਦੀ ਸਲਵਾਰ ਤੇ ਸਟੱਫ ਦੋਨਾਂ ਦਾ ਇਹਨਾਂ ਦਾ ਮਿਲੂਗਾ ਤੁਹਾਨੂੰ ਕੋਟਰੇਜ ਦਾ। ਤੇ ਰੇਟ ਵਾ ਕਮਾਲ ਦੇ ਰੇਟ, ਸਿਰਫ ਤੇ ਸਿਰਫ ਸਾਢੇ ਬਾਰਾਂ ਸੌ ਦਾ ਸੂਟ ਮਿਲੂਗਾ ਤੁਹਾਨੂੰ। ਇੱਕ ਸੂਟ ਮਗਰ ਆਪਾਂ ਦੇਵਾਂਗੇ ਪੰਜ ਸੌ ਰੁਪਏ ਦਾ ਡਿਸਕਾਊਂਟ। ਜੇ ਤੁਸੀਂ ਸਾਡੇ ਤੇ ਵਿਸ਼ਵਾਸ ਕਰੋਗੇ ਤਾਂ ਤੁਹਾਨੂੰ ਪੰਜ ਸੌ ਰੁਪਏ ਦਾ ਇੱਕ ਸੂਟ ਦੇ ਮਗਰ ਡਿਸਕਾਊਂਟ ਮਿਲੂਗਾ। ਇਹਨਾਂ ਦੇ ਕਲਰਾਂ ਦੇ ਵਿੱਚ ਦੋ ਦੋ ਸੂਟ ਤੁਹਾਨੂੰ ਮਿਲ ਜਾਣਗੇ। ਤੇ ਤੀਸਰਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਬਹੁਤ ਹੀ ਪਿਆਰਾ। ਆਹ ਦੇਖੋ ਜੀ, ਬਹੁਤ ਘੈਂਟ ਜੀ ਲੁੱਕ ਹੈ ਸੂਟ ਦੀ ਤੇ ਸਿਰਫ ਰੇਂਜ ਸਾਢੇ ਬਾਰਾਂ ਸੌ ਚ ਪੰਜ ਸੌ ਦਾ ਆਪਾਂ ਤੁਹਾਡਾ ਵੱਡਾ ਫਾਇਦਾ ਕਰਨ ਜਾ ਰਹੇ ਹਾਂ। ਤੇ ਇਹਦਾ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ, ਕਲਰ ਬੜੇ ਪਿਆਰੇ ਨੇ ਤੇ ਫਟਾਫਟ ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਕੋਲੋਂ ਆਰਡਰ ਪਲੇਸ ਕਰ ਲੈਣਾ। ਆਹ ਲਓ ਜੀ, ਆਹ ਵਾਲਾ ਇਹਦਾ ਆ ਗਿਆ ਤੀਸਰਾ ਕਲਰ। ਆਹ ਲਓ ਜੀ, ਆਹ ਵਾਲੀ ਇਹਦੀ ਆ ਗਈ ਸਲਵਾਰ। ਇਹਨਾਂ ਦੇ ਵਿੱਚ ਆਪਾਂ ਤੁਹਾਨੂੰ ਇੱਕ ਪ੍ਰਿੰਟ ਦੇ ਦੋ ਦੋ ਸੂਟ ਦਿਆਂਗੇ। ਤੁਸੀਂ ਸਾਡੇ ਕੋਲੋਂ ਇੱਕ ਸੂਟ ਆਰਡਰ ਆਰਡਰ ਕਰ ਲਿਓ, ਦੋ ਸੂਟ ਆਰਡਰ ਕਰ ਲਿਓ, ਚਾਹੇ ਤੁਸੀਂ ਸਾਡੇ ਕੋਲੋਂ ਪੰਜ ਸੂਟ ਮੰਗਾਇਓ, ਸਿਰਫ ਤੇ ਸਿਰਫ ਰੇਂਜ ਰਹਿਣੀ ਹੈ ਸਾਢੇ ਬਾਰਾਂ ਸੌ ਰੁਪਿਆ। ਆਹ ਲਓ ਜੀ, ਇਹਦੇ ਵਿੱਚ ਆਪਣੇ ਕੋਲੇ ਇਹ ਮੇਰੇ ਕੋਲੇ ਆ ਗਿਆ ਸੋਲੋ ਪੀਸ। ਜਿਹੜਾ ਮੇਰਾ ਸੋਲੋ ਪੀਸ ਹੁੰਦਾ ਉਹ ਮੇਰਾ ਫਟਾਫਟ ਹੀ ਵਿਕ ਜਾਂਦਾ, ਕਿਉਂਕਿ ਡਿਜ਼ਾਈਨ ਡਿਫਰੈਂਟ ਜਿਹੇ ਹੁੰਦੇ ਨੇ। ਆਹ ਲਓ ਜੀ, ਆਹ ਵਾਲਾ ਮੇਰੇ ਕੋਲੇ ਸੋਲੋ ਸ਼ੂਟ ਆ ਗਿਆ, ਇਹ ਸਿੰਗਲ ਪੀਸ ਹੈ।
ਤੇ ਬਹੁਤ ਹੀ ਪਿਆਰਾ ਹੈ। ਤੇ ਇਹਦੇ ਨਾਲ ਸਾਰਿਆਂ ਨਾਲ ਤੁਹਾਨੂੰ ਪਿਓਰ ਕੁੰਕਮ ਦੀਆਂ ਸਲਵਾਰਾਂ ਮਿਲਣਗੀਆਂ, ਵਧੀਆ ਪਸ਼ਮੀਨੇ ਦੀਆਂ, ਕਿਉਂਕਿ ਸਾਡੇ ਕੋਲ ਕੁਆਲਿਟੀ ਉਹ ਜਿਹੀ ਹੁੰਦੀ ਹੈ, ਇਹਦੇ ਤੇ ਬੁਰ ਨਹੀਂ ਆਉਂਦਾ। ਕਈ ਵਾਰੀ ਆਪਣੇ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਵੱਡੇ ਸਟੋਰ ਤੇ ਜਾਂ ਆਪਾਂ ਵੱਡੇ ਮਾਲ ਦੇ ਉੱਤੇ ਜਾਈਏ ਵੀ ਆਪਾਂ ਨੂੰ ਚੀਜ਼ ਜਾਂ ਅੱਛੀ ਕੁਆਲਿਟੀ ਦੀ ਮਿਲੂ ਜਾਂ ਵਧੀਆ ਕੁਆਲਿਟੀ ਮਿਲੂ। ਤੇ ਇਹ ਪਿੰਡਾਂ ਦੇ ਵਿੱਚ ਵੀ ਆਪਣੇ ਕੋਲੇ ਬਹੁਤ ਵਧੀਆ ਕੁਆਲਿਟੀ ਹੁੰਦੀ ਹੈ, ਰੇਟ ਵੀ ਆਪਣਾ ਅੱਧਾ ਹੁੰਦਾ ਹੈ ਮਾਲ ਦੇ ਨਾਲੋਂ, ਸ਼ੋਰੂਮਾਂ ਦੇ ਨਾਲੋਂ ਅੱਧਾ ਰੇਟ ਹੁੰਦਾ, ਕਿਉਂਕਿ ਆਪਾਂ ਪਿੰਡ ਦੇ ਵਿੱਚ ਕੰਮ ਕਰਦੇ ਹਾਂ। ਤੇ ਇਹ ਸੀਗਾ ਆਪਣਾ ਇਹਦਾ ਸਿੰਗਲ ਪੀਸ ਸੀਗਾ। ਇਹ ਵਾਲਾ ਕਲਰ ਬਹੁਤ ਹੀ ਸੋਹਣਾ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਜਿਵੇਂ ਪੇਂਟ ਕੀਤਾ ਹੁੰਦਾ, ਬਹੁਤ ਸੋਹਣਾ ਸੂਟ ਹੈ। ਇਹ ਵਾਲਾ ਸਿੰਗਲ ਪੀਸ ਹੈ। ਇਸ ਤੋਂ ਬਾਅਦ ਮੇਰੇ ਕੋਲੇ ਆ ਗਿਆ ਟਾਈ ਐਂਡ ਡਾਈ ਦਾ ਡਿਜ਼ਾਈਨ। ਆਹ ਲਓ ਜੀ, ਇਹ ਮੇਰੇ ਕੋਲੇ ਆਇਆ ਟਾਈ ਐਂਡ ਡਾਈ ਦਾ। ਇਹਦੇ 'ਚ ਵੀ ਆਪਾਂ ਤੁਹਾਨੂੰ ਤਿੰਨ ਕਲਰ ਦਿਆਂਗੇ, ਬਹੁਤ ਸੋਹਣੇ ਨੇ ਤਿੰਨੇ ਕਲਰ, ਬੜੇ ਪਿਆਰੇ ਨੇ। ਤੇ ਸਿਰਫ ਰੇਂਜ ਰਹੂਗੀ ਸਾਢੇ ਬਾਰਾਂ ਸੌ ਰੁਪਿਆ। ਆਹ ਲਓ ਜੀ, ਆਹ ਵਾਲਾ ਡਿਜ਼ਾਈਨ ਹੈਗਾ ਟਾਈ ਐਂਡ ਡਾਈ ਦਾ ਤੇ ਡਿਸਕਾਊਂਟ ਤੁਹਾਨੂੰ ਮਿਲਿਆ ਇੱਕ ਸੂਟ ਮਗਰ ਪੰਜ ਸੌ ਰੁਪਏ ਦਾ। ਤੇ ਇਹਦੇ ਨਾਲ ਸਲਵਾਰਾਂ ਸੇਮ ਹੋਣਗੀਆਂ, ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਸ਼ਰਟ ਢਾਈ ਮੀਟਰ ਤੇ ਸਲਵਾਰ ਢਾਈ ਮੀਟਰ। ਪਹਿਲਾ ਕਲਰ ਆਪਾਂ ਤੁਹਾਨੂੰ ਮਸਟਰਡ ਸ਼ੇਡ ਦੇ ਵਿੱਚ ਦੇਵਾਂਗੇ। ਆਹ ਲਓ ਜੀ, ਦੂਸਰਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਫਰੋਜੀ ਟੋਨ ਦੇ ਵਿੱਚ। ਆਹ ਲਓ ਜੀ, ਆਹ ਵਾਲਾ ਕਲਰ ਤੁਹਾਨੂੰ ਦੇਵਾਂਗੇ ਫਰੋਜੀ ਕਲਰ ਦੇ ਵਿੱਚ। ਪੂਰਾ ਕੱਪੜਾ ਤੁਹਾਨੂੰ ਦੇਵਾਂਗੇ ਮਖਮਲ ਵਰਗਾ। ਆਹ ਲਓ ਜੀ, ਸੌਫਟ ਦੇਖੋ ਤੁਸੀਂ ਕੱਪੜਾ ਕਿੰਨਾ ਹੈ, ਮਲਾਈ ਵਰਗਾ ਕੱਪੜਾ ਪਿਆ ਕੋਟਰੇਜ ਦਾ ਤੇ ਬਹੁਤ ਸੋਹਣਾ ਸੂਟ ਹੈ। ਸਲਵਾਰ ਦੀ ਕੱਟ ਸਾਰਿਆਂ ਨਾਲ ਸੇਮ ਰਹੂਗੀ ਢਾਈ ਢਾਈ ਮੀਟਰ ਦੀ। ਤੇ ਇਸ ਤੋਂ ਬਾਅਦ ਆਪਣਾ ਇਹਦੇ 'ਚ ਮਸਟਰਡ ਕਲਰ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਦੋ ਕਲਰ। ਇੱਕ ਪਹਿਲਾ ਕਲਰ ਮਸਟਰਡ ਕਲਰ ਦੇ ਵਿੱਚ ਆਇਆ ਸੀ, ਉਸ ਤੋਂ ਬਾਅਦ ਆਪਣੇ ਕੋਲੇ ਦੂਜਾ ਕਲਰ ਵੀ ਜਿਹੜਾ ਹੈਗਾ, ਇਹ ਵੀ ਮਸਟਰਡ ਸਲਵਾਰ ਦੇ ਨਾਲ ਆਇਆ। ਇਹਦੇ ਵਿੱਚ ਤੁਹਾਨੂੰ ਜਿਹੜੇ ਸੂਟ ਹੈਗੇ ਨੇ ਆਪਣੇ ਕੋਲੇ ਅਵੇਲੇਬਲ ਦੋ ਨੇ, ਤੁਸੀਂ ਦੋ ਸੂਟ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਮੇਰੇ ਕੋਲੇ ਆ ਗਿਆ ਫਲਾਰ ਵਾਲਾ ਡਿਜ਼ਾਈਨ। ਆਹ ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਹੀ ਮਿਲਣਗੇ, ਇੱਕ ਬਲੈਕ ਸਲਵਾਰ ਦੇ ਨਾਲ। ਆਹ ਲਓ ਜੀ, ਇਹ ਵਾਲਾ ਬਹੁਤ ਹੀ ਸੋਹਣਾ ਫਲਾਵਰ ਹੈ ਤੇ ਬਲੈਕ ਸਲਵਾਰ ਦੇ ਨਾਲ ਮਿਲੂਗਾ। ਵੈਸੇ ਤਾਂ ਜੈਡ ਬਲੈਕ ਹੈ, ਤੁਹਾਨੂੰ ਫੋਨ ਦੇ ਵਿੱਚ ਥੋੜਾ ਜਿਹਾ ਡਲ ਵੀ ਆ ਜਾਂਦਾ, ਬਲੈਕ ਕਲਰ ਜਿਹੜਾ ਹੈਗਾ ਹਮੇਸ਼ਾ ਥੋੜਾ ਜਿਹਾ ਡਲ ਡਲ ਹੋ ਜਾਂਦਾ। ਇਹ ਜਿਹੜਾ ਬਲੈਕ ਕਲਰ ਆ ਬਹੁਤ ਹੀ ਸੋਹਣਾ, ਜੈਡ ਬਲੈਕ ਦੇ ਵਿੱਚ ਆ, ਬਹੁਤ ਸੋਹਣਾ ਸੂਟ ਲੱਗਦਾ। ਇਸ ਦੇ ਵਿੱਚ ਜਿਹੜਾ ਦੂਸਰਾ ਕਲਰ ਹੈ ਇਹ ਨੇਵੀ ਬਲੂ ਦੇ ਵਿੱਚ ਆ ਗਿਆ। ਆਹ ਲਓ ਜੀ, ਜਿਹੜਾ ਦੂਸਰਾ ਕਲਰ ਹੈ ਇਹ ਨੇਵੀ ਬਲੂ ਦੇ ਵਿੱਚ ਆ ਗਿਆ, ਬਹੁਤ ਹੀ ਸੋਹਣਾ। ਆਹ ਲਓ ਜੀ, ਇਹ ਵਾਲਾ ਨੇਵੀ ਬਲੂ ਦੇ ਵਿੱਚ ਕਲਰ ਹੈ, ਉਹ ਵਾਲਾ ਬਲੈਕ ਦੇ ਬਲੈਕ ਕਲਰ ਦੇ ਵਿੱਚ ਸੀ। ਇਸ ਤੋਂ ਬਾਅਦ ਮੇਰੇ ਕੋਲੇ ਆ ਗਈ ਲਵਲੀਨ ਦੀ ਕੋਟਰੇਜ। ਇਸ ਤੋਂ ਬਾਅਦ ਮੈਂ ਲਵਲੀਨ ਦੀ ਕੋਟਰੇਜ ਦਾ ਜਿਹੜਾ ਤੁਹਾਨੂੰ ਹੈਗਾ ਸਟੱਫ ਦਿਖਾਉਣੀ ਆ। ਇਹਦੇ 'ਚ ਮੇਰੇ ਕੋਲੇ ਮੈਚਿੰਗ ਵਾਲੇ ਸੂਟ ਨੇ, ਆਪਣੇ ਕੋਲੇ ਇੱਕ ਰੰਗ ਦੇ ਵਿੱਚ ਦੋ ਦੋ ਸੂਟ ਮਿਲ ਜਾਣਗੇ। ਤੇ ਇਹ ਹੈਗੀ ਹੈ ਮੇਰੇ ਕੋਲੇ ਲਵਲੀਨ ਦੀ, ਇਹ ਲਵਲੀਨ ਬ੍ਰਾਂਡ ਦੀ ਹੈ ਤੇ ਇਹਦਾ ਰੇਟ ਵੀ ਤੁਹਾਨੂੰ ਬਾਜ਼ਾਰ ਨਾਲੋਂ ਬਹੁਤ ਘੱਟ ਮਿਲੂਗਾ।
ਆਹ ਲਓ ਜੀ, ਇਹਦਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਕਟਿੰਗ ਵੀ ਤੁਹਾਨੂੰ ਆਪਾਂ ਢਾਈ ਮੀਟਰ ਦੇ ਵਿੱਚ ਸਲਵਾਰ ਤੇ ਢਾਈ ਮੀਟਰ ਦੇ ਵਿੱਚ ਸ਼ਰਟ ਦੇਵਾਂਗੇ। ਜਿਹੜੀ ਸਲਵਾਰ ਦਾ ਸਟਾਫ ਆਪਾਂ ਤੁਹਾਨੂੰ ਇਹਦੇ ਨਾਲ ਦੇਵਾਂਗੇ, ਉਹ ਰਾਮਟੈਕਸ ਦਾ ਲੱਗਿਆ ਹੋਊਗਾ, ਰਾਮਟੈਕਸ ਬ੍ਰਾਂਡ ਦਾ ਇਹਦੇ ਨਾਲ ਸਲਵਾਰ ਦਾ ਕੱਪੜਾ ਲੱਗਿਆ। ਤੇ ਸ਼ਰਟ ਵੀ ਤੁਹਾਨੂੰ ਦਿਆਂਗੇ ਇਹਦੇ ਨਾਲ ਆਪਾਂ ਲਵਲੀਨ ਬ੍ਰਾਂਡ ਦਾ। ਤੇ ਇਹਦੇ ਵਿੱਚ ਆਪਾਂ ਇੱਕ ਸੂਟ ਦੇ ਵਿੱਚ ਆਪਾਂ ਤੁਹਾਨੂੰ ਦੋ ਸੂਟ ਦਿਆਂਗੇ ਇੱਕੋ ਜੇ। ਆਹ ਲਓ ਜੀ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ, ਤੁਸੀਂ ਸਾਡੇ ਕੋਲੋਂ ਇੱਕ ਸੂਟ ਬਾਏ ਕਰ ਸਕਦੇ ਹੋ, ਦੋ ਸੂਟ ਬਾਏ ਕਰ ਸਕਦੇ ਹੋ। ਤੇ ਇਹਨਾਂ ਦਾ ਇਹਨਾਂ ਦੀ ਜਿਹੜੀ ਰੇਂਜ ਹੋਊਗੀ, ਆਪਾਂ ਸਿਰਫ ਤੇ ਸਿਰਫ ਦੋ ਹਜ਼ਾਰ ਵਾਲੇ ਸੂਟ ਦੀ ਤੁਹਾਨੂੰ ਸਾਢੇ ਚੌਦਾਂ ਸੌ ਰੁਪਿਆ ਰੇਟ ਇਹਦਾ ਦੇਵਾਂਗੇ ਮੈਚਿੰਗ ਵਾਲੇ ਦਾ। ਤੇ ਇਹ ਤੁਸੀਂ ਸਾਡੇ ਕੋਲੋਂ ਦੋ ਦੋ ਸੂਟ ਬਾਏ ਕਰ ਸਕਦੇ ਹੋ, ਇੱਕ ਕਰ ਸਕਦੇ ਹੋ। ਆਹ ਲਓ ਜੀ, ਇਸ ਤੋਂ ਬਾਅਦ ਮੇਰੇ ਕੋਲੇ ਅਗਲਾ ਡਿਜ਼ਾਈਨ ਆ ਗਿਆ ਇਹਦਾ। ਆਹ ਲਓ ਜੀ, ਇਹ ਵਾਲੇ ਚ ਵੀ ਤੁਹਾਨੂੰ ਦੋ, ਬਲੈਕ ਵਾਲੇ ਚ ਤੁਹਾਨੂੰ ਦੋ ਸੂਟ ਮਿਲਣਗੇ। ਜਿਹੜੀ ਸਲਵਾਰ ਦੀ ਟੋਨ ਹੈ, ਉਹ ਬਹੁਤ ਹੀ ਪਿਆਰੀ ਹੈ। ਆਹ ਲਓ ਜੀ, ਆਹ ਵਾਲੀ ਤੁਹਾਨੂੰ ਸਲਵਾਰ ਦੇਵਾਂਗੇ ਨਾਲ ਤੇ ਆਹ ਵਾਲੀ ਤੁਹਾਨੂੰ ਸ਼ਰਟ ਦੇਵਾਂਗੇ ਤੇ ਰੇਂਜ ਸਿਰਫ ਦੇਵਾਂਗੇ ਸਾਢੇ ਚੌਦਾਂ ਸੌ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ। ਇਸ ਤੋਂ ਬਾਅਦ ਮੇਰੇ ਕੋਲੇ ਕੋਟਰੇਜ ਦਾ ਤੇ ਵੈਲਵਟ ਦਾ ਆਲ ਓਵਰ ਵਾਲਾ ਸਟਾਫ ਆਇਆ ਪਿਆ, ਉਹ ਆਪਾਂ ਤੁਹਾਨੂੰ ਦਿਆਂਗੇ ਕਿਸੇ ਨਾ ਕਿਸੇ ਹੋਰ ਵੀਡੀਓ 'ਚ। ਕਈ ਵਾਰੀ ਆਪਣਾ ਆਪਾਂ ਕਹਿ ਦਈਏ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ, ਕਈ ਵਾਰੀ ਮੂਡ ਬਣ ਜਾਂਦਾ ਵੀ ਚੀਜ਼ ਸੋਹਣੀ ਲੱਗੀ, ਆਪਾਂ ਕਸਟਮਰ ਨੂੰ ਜਿਹੜੀ ਹੈਗੀ ਆ ਆਹ ਵਾਲੀ ਜਲਦੀ ਦਿਖਾ ਦਈਏ। ਤੇ ਇਹ ਸੀਗੀ ਮੇਰੀ ਅੱਜ ਦੀ ਮੈਚਿੰਗ ਵਾਲੇ ਕੋਟਰੇਜ ਦੇ ਸੂਟਾਂ ਦੀ, ਜਿਨ੍ਹਾਂ ਦੇ ਰੇਟ ਬਹੁਤ ਜ਼ਿਆਦਾ ਘੱਟ ਨੇ। ਤੇ ਜੇ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਕਿਉਂਕਿ ਸਾਡਾ ਜਿਹੜਾ ਮੋਟੀਵੇਸ਼ਨ ਤੁਹਾਨੂੰ ਜਦੋਂ ਜਦੋਂ ਸਾਨੂੰ ਸੋਹਣਾ ਜਿਹਾ ਇੱਕ ਕਮੈਂਟ ਕਰਦੇ ਹੋ ਤੁਸੀਂ, ਸਾਨੂੰ ਤੁਹਾਡੇ ਇੱਕ ਕਮੈਂਟ ਨਾਲ ਬਹੁਤ ਹੀ ਮੋਟੀਵੇਸ਼ਨ ਮਿਲਦੀ ਹੈ, ਸਾਨੂੰ ਦਵਾਈ ਦਾ ਕੰਮ ਕਰਦਾ ਤੁਹਾਡਾ ਸੋਹਣਾ ਜਿਹਾ ਕਮੈਂਟ। ਤੇ ਇਹ ਸੀਗੇ ਆਪਣੇ ਅੱਜ ਦੇ ਸੋਹਣੇ ਸੋਹਣੇ ਸੂਟ। ਤੇ ਆਪਾਂ ਤੁਹਾਨੂੰ ਜਾਂਦੇ ਜਾਂਦੇ ਇੱਕ ਵਾਰੀ ਫੇਰ ਦੱਸ ਦਈਏ ਵੀ ਸਾਡੀ ਵੀਡੀਓ ਜਿਹੜੀ ਸ਼ਾਮ ਨੂੰ ਸੱਤ ਵਜੇ ਡੇਲੀ ਅਪਲੋਡ ਹੋਇਆ ਕਰੂਗੀ YouTube ਤੇ, Guru Nanak cloth house Maisar khana ਭਰ ਕੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।